ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਮਾਹਲ। ਆਪਣੀ ਇਹ ਵੈਰਾਈਟੀ ਹੈ ਜਿਹੜੀ ਇਹ ਇੱਕ ਸੌ ਪੀ ਆਰ ਇੱਕ ਸੌ ਅਠਾਈ ਹੈ ਜੀ। ਇਹਦੇ ਵਿੱਚ ਪਹਿਲਾਂ ਆਪਣੇ ਬੌਨੇ ਰੋਗ ਵਾਲਾ ਮਧਰੇ ਬੂਟੇ ਵਾਲੀ ਕਾਫੀ ਬਿਮਾਰੀ ਆ ਗਈ ਸੀ। ਇੱਕ ਨਾ ਉਹ ਬੂਟਾ ਸਾਹਮਣੇ ਦਿਖ ਰਿਹਾ ਇੱਕ, ਪਰ ਹੁਣ ਰੱਬ ਦੀ ਕਿਰਪਾ ਨਾਲ ਇਹ ਲੱਗ ਰਿਹਾ ਵੀ ਇਹ ਬਿਮਾਰੀ ਇੱਥੇ ਹੀ ਰੁਕ ਗਈ, ਕਿਉਂਕਿ ਉਹ ਬੂਟਾ ਇਕੱਲਾ ਹੀ ਰਹਿ ਗਿਆ। ਜੇ ਬਿਮਾਰੀ ਵੱਧਦੀ ਹੁੰਦੀ ਤਾਂ ਉਹਦੇ ਲਾਗ ਵਾਲਾ ਬੂਟੇ ਵਿੱਚ ਵੀ ਵਾਇਰਸ ਫੈਲਣ ਦਾ ਪਤਾ ਲੱਗ ਜਾਣਾ ਤਾਂ ਆਪਾਂ ਨੂੰ ਵੀ ਲਾਗ ਵਾਲੇ ਬੂਟੇ 'ਚ ਵੀ ਵਾਇਰਸ ਫੈਲ ਰਿਹਾ। ਹੁਣ ਮੈਨੂੰ ਐਂ ਲੱਗ ਰਿਹਾ ਵੀ ਚਾਹੇ ਤਾਂ ਮੌਸਮ ਚੇਂਜ ਕਹਿ ਲਓ, ਚਾਹੇ ਸਪਰੇਅ ਕਹਿ ਲਓ ਆਪਾਂ ਕਰੀ ਸੀ ਤੇਲੇ ਦੀ, ਬਈ ਇਹ ਬਿਮਾਰੀ ਹੁਣ ਇੱਥੇ ਹੀ ਰੁਕਦੀ ਲੱਗਦੀ ਆ, ਕਿਉਂਕਿ ਇਹ ਗਾਹਾਂ ਕੋਈ ਬੂਝਾ ਉਹਦੇ ਲਾਗ ਵਾਲਾ ਨਹੀਂ ਹੋਇਆ। ਕਿਉਂਕਿ ਜੇ ਵਾਇਰਸ ਹੋਊਗਾ ਤਾਂ ਲਾਗ ਵਾਲੇ ਬੂਟੇ 'ਤੇ ਜ਼ਿਆਦਾ ਅਸਰ ਕਰੂੰਗਾ, ਜਿੱਥੇ ਤੱਗੀ ਜੀ ਬਣੂਗੀ। ਇਹ ਨਹੀਂ ਹੈਗਾ ਵੀ ਇੱਕ ਬੂਝਾ ਉਰੇ ਆ, ਇੱਕੋ ਪਰਲੇ ਪਾਸੇ ਆ, ਇੱਕੋ ਤੇ ਪਰਲੇ ਪਾਸੇ ਆ। ਇਹ ਜੇ ਹੁੰਦਾ ਤਾਂ ਇਹਨੇ ਕੋਲ ਕੋਲ ਹੀ ਇਕੱਠਾ ਅੱਗੇ ਵਾਂਗੂ ਤੱਗੀ ਬਣਨੀ ਸੀ। ਪਰ ਹੁਣ ਜਿੱਥੇ ਸਾਡੇ ਹੈਗਾ ਏ ਜਿਹੜਾ ਇੱਕ ਪਹਿਲਾਂ ਤਾਂ ਜਿੱਕਣਾ ਇੱਕ ਬੂਟਾ, ਉਹੀ ਇੱਕ ਬੂਟਾ ਉੱਥੇ ਹੀ ਆ, ਉਹ ਵੀ ਆਈ ਨਹੀਂ ਹੈਗਾ ਵੀ ਮਰ ਗਿਆ, ਉਹ ਵੀ ਥੋੜ੍ਹੀ ਜਿਹੀ ਗਰੋਥ ਕਰਦਾ ਲੱਗਦਾ ਏ। ਇੱਕ ਨਾ ਦੇਖੋ, ਇਹ ਥੋੜ੍ਹੀ ਜਿਹੀ ਗਰੋਥ ਕਰ ਰਿਹਾ ਪਹਿਲਾਂ ਨਾਲੋਂ, ਐਂ ਲੱਗਦਾ ਵੀ ਬੈਕਅਪ ਹੋ ਰਿਹਾ ਜੀਰੀ ਦਾ। ਬਾਕੀ ਚਲੋ ਕੁਦਰਤ ਆ, ਮੌਸਮ ਆ ਸਭ ਤੋਂ ਵੱਡਾ। ਦੇਖਦੇ ਆ ਵੀ ਹੁਣ ਕੀ ਆ। ਸਾਡੇ ਹਿਸਾਬ ਨਾਲ ਤਾਂ ਇਹ ਲੱਗ ਰਿਹਾ ਵੀ ਪੀ ਆਰ ਇੱਕ ਸੌ ਅਠਾਈ ਇਕੱਤੀ ਜਿਹੜੀ ਅਸੀਂ ਉਦੋਂ ਕਹਿੰਦੇ ਸੀ ਬਈ ਬਿਮਾਰੀ ਆ ਗਈ, ਪਰ ਹੁਣ ਥੋੜ੍ਹੀ ਜਿਹੀ ਕਵਰ ਕਰਦੀ ਲੱਗਦੀ ਆ। ਹੁਣ ਜਿਹੜਿਆਂ ਨੇ ਬਾਅਦ ਤੀ ਕਿਸਾਨ ਵੀਰਾਂ ਨੇ, ਉਹਦਾ ਵੀ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਹੁਣ ਦੇਖੋ ਬੈਕਅਪ ਹੋਇਆ ਇਹਦਾ, ਉਹਦਾ ਵੀ ਹੋ ਸਕਦਾ। ਤਾਂ ਕਈਆਂ ਨੇ ਜਿਹੜੀਆਂ ਨੇ ਅਗੇਤੀ ਲਾਈ ਵੀ ਤੀ ਜ਼ਿਆਦਾ, ਉਹਨਾਂ ਨੇ ਬਾਅਦ ਤੀ। ਵਾਹੁਣਾ ਹੀ ਹਰੇਕ ਮਸਲੇ ਦਾ ਹੱਲ ਨਹੀਂ ਸੀ, ਕਿਉਂਕਿ ਇੰਨਾ ਜ਼ਿਆਦਾ ਖਰਚਾ ਹੋਇਆ ਵਾ ਸੀਗਾ ਵੀਹ ਹਜ਼ਾਰ ਦੇ ਕਰੀਬ ਕਿੱਲੇ ਦਾ। ਹੁਣ ਦੁਬਾਰਾ ਵੀ ਵਾਹ ਕੇ ਉਹਨਾਂ ਨੇ ਖਰਚਾ ਕਰਿਆ, ਫੇਰ ਦੁਬਾਰਾ ਦਸ ਪੰਦਰਾਂ ਹਜ਼ਾਰ ਰੁਪਈਆ ਖਰਚਾ ਆ ਜਾਣਾ। ਹੁਣ ਸੋਚਣ ਵਾਲੀ ਗੱਲ ਇਹ ਆ ਵੀ ਹੁਣ ਜੇ ਇਹਨੂੰ ਅਸੀਂ ਵਾਹੂੰਗੇ, ਠੀਕ ਆ, ਇਹ 'ਚ ਕਦ ਜੀਰੀ ਲੱਗੂਗੀ, ਕਦ ਉਹ ਰਿਕਵਰ ਹੋਊਗੀ। ਇਹਦੇ ਨਾਲੋਂ ਤਾਂ ਇਹੀ ਚੀਜ਼ ਰੱਖ ਲਓ, ਵਾਹੋ ਨਾ, ਜਿੰਨਾ ਵੀ ਝਾੜ ਆਉਣਾ ਆ ਜਾਣਾ। ਪਰ ਮੈਨੂੰ ਐਂ ਲੱਗ ਰਿਹਾ ਵੀ ਇਹ ਬਿਮਾਰੀ ਹੁਣ ਥੋੜ੍ਹੀ ਜਿਹੀ ਕੰਟਰੋਲ ਹੁੰਦੀ ਲੱਗ ਰਹੀ ਆ, ਬਈ ਰਿਕਵਰ ਕਰ ਰਹੀ ਆ। ਪੀ ਆਰ ਇੱਕ ਸੌ ਅਠਾਈ ਆ ਇਹ, ਇਕੱਤੀ ਵਿੱਚ ਵੀ ਮੈਂ ਦੇਖਿਆ ਸੀ, ਪਹਿਲਾਂ ਨਾਲੋਂ ਰਿਕਵਰ ਹੋ ਰਹੀ ਆ, ਬਿਮਾਰੀ ਵੱਧ ਨਹੀਂ ਰਹੀ। ਕਿਉਂਕਿ ਅੱਗੇ ਜਿਹੜਾ ਇੱਕ ਬੂਟਾ ਹੁੰਦਾ ਤਾ, ਜਿਸ ਤਰ੍ਹਾਂ ਇਹ ਖੜਾ ਆਪਣਾ ਇੱਕ ਬੂਟਾ ਦੇਖੋ, ਇਹ ਇਕੱਲਾ, ਫਿਰ ਜੇ ਬਿਮਾਰੀ ਫੈਲਦੀ ਤਾਂ ਇਹਦੇ ਲਾਗ ਵਾਲੇ ਬੂਟੇ ਵੀ ਕਵਰ ਹੁੰਦੇ ਤੇ ਤੱਗੀਆਂ ਜੀਆਂ ਬੜੀ ਬੜੀਆਂ ਪੈਂਦੀਆਂ ਸੀ, ਵੀ ਦਵੀ ਵੀ ਬੌਣਾ ਜਿਹਾ ਹੋਇਆ ਵਾ ਆਪਣੇ ਖੇਤ ਵਿੱਚ ਐਨ ਬੜੀਆਂ ਬੜੀਆਂ ਤੱਗੀਆਂ। ਪਰ ਜਿਹੜੀ ਹੁਣ ਤੱਗੀ ਦਿਖ ਰਹੀ ਆ, ਉਹ ਇੱਕੇ ਬੂਟਾ ਏ, ਜਿਹੜੇ ਬੂਟੇ ਨੂੰ ਪੈ ਗਈ ਉਹ ਇਕੱਲਾ ਹੀ ਖੜਾ ਏ। ਕਵਰ ਤਾਂ ਥੋੜ੍ਹਾ ਜਿਹਾ ਉਹਨੇ ਕਰਿਆ ਉੱਪਰ ਨੂੰ, ਪਰ ਓਨਾ ਨਹੀਂ ਕਰਿਆ, ਉਹ ਇਕੱਲਾ ਹੀ ਖੜਾ। ਉਹਦੇ ਲਾਗ ਪਾਸ ਵਾਲੇ ਜਿਹੜੇ ਬੂਟੇ ਆ ਉਹ ਪੂਰੀ ਗਰੋਥ ਕਰ ਰਹੇ ਆ।
ਇਦਾਂ ਦੀ ਗੱਲ ਆ। ਬਾਕੀ ਤੁਸੀਂ ਆਪਣੇ ਏਰੀਏ 'ਚ ਦੱਸਿਓ ਵੀ ਤੁਹਾਡੇ ਕਿ ਨਹੀਂ ਕਿਸ ਤਰ੍ਹਾਂ ਇਹ ਇੱਕ ਸੌ ਅਠਾਈ ਹਜ਼ਾਰ ਇਕੱਤੀ ਵੀ ਰਿਕਵਰ ਕਰ ਰਹੀ ਹੈ ਕਿ ਨਹੀਂ, ਕਿਉਂਕਿ ਇਹ ਮੌਸਮ ਸਭ ਤੋਂ ਬੜੀ ਚੀਜ਼ ਆ। ਮੌਸਮ ਤੇ ਬਾਅਦ ਦੇਖਿਆ ਸੀ ਵੀ ਹੁਣ ਬਾਰਿਸ਼ ਹੋਈ ਆ ਥੋੜੀ ਜੀ ਅਤੇ ਇੱਕ ਆਪਾਂ ਤੇਲੇ ਦੀ ਵੀ ਸਪਰੇਅ ਕਰਤੀ ਤੀ, ਉਹ ਤੋਂ ਬਾਅਦ ਇਹਨੇ ਰਿਕਵਰੀ ਕੀਤੀ ਆ। ਬਾਕੀ ਤੁਸੀਂ ਦੱਸਿਓ ਤੁਹਾਡੇ ਕਿ ਨਹੀਂ ਅਠਾਈ ਹਜ਼ਾਰ ਇਕੱਤੀ ਕਿਸ ਤਰ੍ਹਾਂ ਦੀ ਖੜੀ ਆ। ਸਾਡੇ ਕਿ ਨਹੀਂ ਤਾਂ ਹੁਣ ਲੱਗ ਰਹੀ ਆ ਵੀ ਵਧੀਆ ਰਿਕਵਰ ਕਰ ਰਹੀ ਆ ਜੀ। ਇਹੀ ਸੀ ਅਠਾਈ ਹਜ਼ਾਰ ਇਕੱਤੀ ਬਾਰੇ ਤੁਹਾਡੇ ਨਾਲ ਜਾਣਕਾਰੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ।